ਹਾਂਜੀ, ਕੱਲ੍ਹ ਭਾਨੇ ਸਿੱਧੂ ਨੂੰ ਸ਼ਾਮ ਨੂੰ ਲੁਧਿਆਣੇ ਪੁਲਿਸ ਨੇ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਦਾ ਕਾਰਨ ਇਹ ਹੈ ਕਿ ਇੱਕ ਇਮੀਗ੍ਰੇਸ਼ਨ ਵਾਲੀ ਲੇਡੀਜ਼ ਸੀ ਇੰਦਰਜੀਤ ਕੌਰ, ਮਾਡਲ ਟਾਊਨ ਉਹਦਾ ਇਮੀਗ੍ਰੇਸ਼ਨ ਦਫ਼ਤਰ ਆ। ਉਹਨੇ ਦੋਸ਼ ਲਾਇਆ ਕਿ ਭਾਨਾ ਸਿੱਧੂ ਨੂੰ ਡਰਾ ਧਮਕਾ ਰਿਹਾ ਅਤੇ ਉਹ ਤੋਂ ਪੈਸਿਆਂ ਦੀ ਮੰਗ ਕਰ ਰਿਹਾ। ਸੋ ਤੁਹਾਨੂੰ ਵੀ ਪਤਾ ਪਿੱਛੇ ਜੇ ਭਾਨੇ ਸਿੱਧੂ ਨੇ ਜਿਹੜੇ ਲੋਕਾਂ ਦਾ ਪਿਆਰ ਮਿਲਦਾ ਉਹਨੂੰ, ਬੁੱਧਵਾਰ ਦੇ ਦਿਨ ਬਹੁਤ ਹੀ ਲੋਕ ਜਾਂਦੇ ਨੇ ਉਹਦੇ ਕੋਲ ਕਿ ਭਾਈ ਸਾਡੇ ਪੈਸੇ ਫਸੇ ਹੋਏ ਨੇ ਏਜੰਟਾਂ ਵੱਲ, ਸਾਨੂੰ ਦਵਾ, ਅਤੇ ਕਰੋੜਾਂ ਰੁਪਈਆ ਉਹਨੇ ਦਵਾ ਵੀ ਦਿੱਤਾ। ਸੋ ਕਿਸੇ ਤੋਂ ਇਹ ਚੀਜ਼ ਬਰਦਾਸ਼ਤ ਨਹੀਂ ਹੁੰਦੀ। ਉਹਨੇ ਦੋਸ਼ ਦੇਖ ਲਓ ਲਾਇਆ ਉਹ 'ਤੇ ਝੂਠਾ ਇਲਜ਼ਾਮ ਪੈਸੇ ਮੰਗਦਾ। ਇਹ ਤਾਂ ਬੰਦਾ ਵਿਚਾਰਾ ਕਿਸੇ ਤੋਂ ਇੱਕ ਪੈਸਾ ਨਹੀਂ ਮੰਗਦਾ। ਅਤੇ ਉਹ ਤੋਂ ਬਾਅਦ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ, ਹਰ ਉਸ ਇਨਸਾਨ ਨੂੰ ਅਪੀਲ ਕਰਦਾ ਜਿਨ੍ਹਾਂ ਜਿਨ੍ਹਾਂ ਦੇ ਪੈਸੇ ਮੋੜੇ ਨੇ ਅਤੇ ਜਿਨ੍ਹਾਂ ਦੇ ਕੰਮ ਕੀਤੇ ਨੇ ਭਾਨੇ ਸਿੱਧੂ ਨੇ, ਉਹਦੇ ਨਾਲ ਹਿੱਕ ਡਾਹ ਕੇ ਖੜ੍ਹੋ। ਅਤੇ ਜਦੋਂ ਵੀ ਪਰਿਵਾਰ ਵੱਲੋਂ ਕੋਈ ਸੁਨੇਹਾ ਆਉਂਦਾ ਧਰਨੇ ਦਾ ਜਾਂ ਲੁਧਿਆਣੇ ਕੋਈ ਮੋਰਚਾ ਲਾਉਣਾ ਜਾਂ ਇਕੱਠ ਕਰਨਾ, ਜ਼ਰੂਰ ਆਵਾਂਗੇ ਅਸੀਂ। ਅਸੀਂ ਆਪਣੇ ਭਰਾ ਨਾਲ ਭਾਨੇ ਸਿੱਧੂ ਨਾਲ ਖੜ੍ਹੇ ਹਾਂ ਅਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੱਡੇ ਪੱਧਰ 'ਤੇ ਸਾਥ ਦਿਓ। ਅਤੇ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਬਹੁਤ ਝੂਠੇ ਆਰੋਪ ਲਾਉਂਦੇ ਨੇ, ਜ਼ਿਆਦਾਤਰ ਇੱਥੇ ਲੋਕ ਝੂਠੇ ਕੇਸਾਂ ਵਿੱਚ ਉਲਝਾਏ ਪਏ ਨੇ। ਖਾਸ ਕਰਕੇ ਵੱਡੇ ਚਿਹਰਿਆਂ 'ਤੇ ਤਾਂ ਝੂਠੇ ਪਰਚੇ ਦੇਈ ਜਾਂਦੇ ਨੇ। ਸੁਖਪਾਲ ਸਿੰਘ ਖਹਿਰਾ 'ਤੇ ਵੀ ਅੱਜ ਤੱਕ ਝੂਠੇ ਪਰਚੇ ਹੋਏ ਨੇ। ਸੋ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਜਦੋਂ ਵੀ ਲੋੜ ਪਈ ਜ਼ਰੂਰ ਆਇਓ।